ਪੁਲਿਸ ਵੱਲੋਂ ਇਹ ਦੋਨੋਂ ਪਤੀ ਪਤਨੀ ਨੂੰ ਕਾਬੂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਦੋਨੋਂ ਪਤੀ ਪਤਨੀ ਇੱਕ ਨਸ਼ਾ ਤਸਕਰੀ ਦਾ ਕੰਮ ਕਰਦੇ ਸਨ ਤਾਂ ਦੂਸਰਾ ਹਥਿਆਰਾਂ ਦੇ ਬਲ ਦੇ ਉੱਤੇ ਕਈ ਲੁੱਟਾਂ ਖੋਹਾਂ ਕਰਦੇ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਜ਼ਿਆਦਾ ਪਰਚੇ ਹਨ, ਪਰ ਇਹ ਸੁਧਰਨ ਦਾ ਨਾਮ ਨਹੀਂ ਲੈ ਰਹੇ, ਕਿਉਂਕਿ ਪੁਲਿਸ ਵੱਲੋਂ ਇਹਨਾਂ ਨੂੰ ਹੁਣ ਨਾਜਾਇਜ਼ ਹਥਿਆਰਾਂ ਅਤੇ ਨਸ਼ੇ ਦੇ ਕਾਰੋਬਾਰ ਦੇ ਚਲਦੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਤਾਂ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਹੈਰੋਇਨ ਬਰਾਮਦ ਕਰਕੇ ਕੇਸ ਰਜਿਸਟਰ ਕੀਤਾ ਤੇ ਉਹਨਾਂ ਦੀ ਜਿਹੜੀ ਫਰਦਰ ਪੁੱਛਗਿੱਛ ਤੇ ਇਹ ਅਮਨ ਕੁਮਾਰ ਤੇ ਉਹਦੀ ਵਾਈਫ ਉਹ ਲਿੰਕ ਹੋਏ ਸੀਗੇ, ਜਿਹੜੇ ਉਹਨਾਂ ਦੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਤੇ ਉਹਨਾਂ ਨੂੰ ਅਰੈਸਟ ਕੀਤਾ ਤਾਂ ਉਹਨਾਂ ਤੋਂ 265 ਗ੍ਰਾਮ ਹੈਰੋਇਨ, 27,500 ਰੁਪਏ ਡਰੱਗ ਮਨੀ, ਇੱਕ ਪਿਸਤੌਲ ਤੇ ਇੱਕ ਮੈਗਜ਼ੀਨ ਤੇ ਪੰਜ ਰੌਂਦ ਬਰਾਮਦ ਹੋਏ, ਜੋ ਕਿ ਸਾਡੇ ਕੋਲ ਇਸ ਟਾਈਮ ਪੁਲਿਸ ਰਿਮਾਂਡ ਤੇ ਹੈਗੇ ਆ ਤੇ ਜਿਨ੍ਹਾਂ ਤੋਂ ਪੁੱਛਗਿੱਛ ਕਰਕੇ ਹੋਰ ਅੱਗੇ ਜਿਹੜੇ ਸੁਰਾਗ ਜਿਹੜੇ ਅੱਗੇ ਚੱਲੂਗੇ ਕਿ ਕਿੱਥੋਂ ਲੈ ਕੇ ਆਏ ਆ, ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ। ਇਸੇ ਤਰ੍ਹਾਂ ਸਾਡੇ ਐਸਐਚਓ ਪੁਰਾਣਾ ਸ਼ਾਲਾ, ਉਹਨਾਂ ਨੇ ਨਾਕੇ ਦੌਰਾਨ ਹਰਮਨਪ੍ਰੀਤ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲ ਦੋ ਪਿਸਤੌਲ 32 ਬੋਰ ਤੇ ਚਾਰ ਮੈਗਜ਼ੀਨ ਤੇ ਦੋ ਰੌਂਦ ਬਰਾਮਦ ਕੀਤੇ ਤੇ ਉਹਦੀ ਅਗਾਂਹ ਪੁੱਛਗਿੱਛ ਤੋਂ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਅੰਮ੍ਰਿਤਸਰ ਤੋਂ, ਜਿਹਦੇ ਪਾਸੋਂ ਵੀ ਇੱਕ ਪਿਸਤੌਲ, ਦੋ ਮੈਗਜ਼ੀਨ ਬਰਾਮਦ ਕੀਤੇ। ਇਸੇ ਤਰ੍ਹਾਂ ਸਾਡਾ ਜਿਹੜਾ ਪੀਓ ਸਟਾਫ ਆ, ਉਹਨੇ ਵੀ 61/14 ਤੇ ਹੋਰ ਮੁਕੱਦਮਿਆਂ ਦੇ ਜਿਹੜੇ ਸਾਡੇ ਪੀਓ ਆ ਰਕੇਸ਼ ਕੁਮਾਰ, ਉਹਨੂੰ ਅਰੈਸਟ ਕੀਤਾ। ਇਹਨਾਂ ਸਾਰਿਆਂ ਦੇ ਹੀ ਪਹਿਲਾਂ ਮੁਕੱਦਮੇ ਦਰਜ ਆ ਇੱਕ ਇੱਕ ਦੋ ਦੋ ਜੀ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਜਿਹੜੇ ਹੈਰੋਇਨ ਵਾਲੇ ਆ, ਇਹ ਪਹਿਲਾਂ ਇਹ ਬਟਾਲੇ ਦੇ ਰਹਿਣ ਵਾਲੇ ਆ।
ਤੇ ਦੂਸਰੇ ਜੀ ਅੰਮ੍ਰਿਤਪਾਲ ਤੇ ਜੀ?
ਜੇ ਅੰਮ੍ਰਿਤਪਾਲ ਅੰਮ੍ਰਿਤਸਰ ਦਾ ਰਹਿਣ ਵਾਲਾ ਆ ਤੇ ਹਰਮਨਪ੍ਰੀਤ ਇੱਥੇ ਨੂੰਹ ਪਿੰਡ ਆ, ਉੱਥੇ ਰਹਿਣ ਵਾਲਾ।
ਇੱਕੋ ਮਹਿਲਾ ਵੀ ਸਰ, ਉਹ ਲੇਡੀ ਫੜੀ ਸਰ?
ਹਾਂ, ਲੇਡੀ ਲੇਡੀ ਰਿਮਾਂਡ ਤੇ ਆ।
ਜਿਹੜਾ ਰਕੇਸ਼ ਕੁਮਾਰ ਤੇ ਮਨੋਜ ਕੁਮਾਰ ਆਪਸ 'ਚ ਕੋਈ ਇਹਨਾਂ ਦੇ ਹੈ ਜੀ ਕੋਈ ਲਿੰਕ ਜਾਂ ਰਿਸ਼ਤੇਦਾਰ ਨੇ ਜਾਂ?
ਨਹੀਂ, ਉੱਦਾਂ ਇਹ ਇਕੱਠੇ ਆ, ਜਿੱਦਾਂ ਖੋਹਾਂ ਖੂਹਾਂ ਜਾਂ ਹੋਰ ਗੋਲੀ ਗਾਲੀ ਇਹਨਾਂ ਨੇ ਇਕੱਠਿਆਂ ਨੇ ਚਲਾਈ ਹੈ, ਜਿਹਨਾਂ ਦੇ ਪੁਰਾਣੇ ਪਰਚੇ ਆ ਤੇ ਇਕੱਠਿਆਂ ਦਰਜ
ਮਹਿਲਾ ਦਾ ਕੀ ਰੋਲ ਸੀ ਸਰ, ਮਹਿਲਾ ਦਾ, ਲੇਡੀ ਦਾ?
ਲੇਡੀ ਦਾ ਪੂਰਾ ਰੋਲ ਆ।
ਕੀ ਰੋਲ, ਮਤਲਬ ਵੇਚਦੀ?
ਨਾ, ਹਾਂ, ਨਸ਼ਾ ਵੇਚਦੀ ਹੈ।